ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੀਐਮ ਮੋਦੀ ਨੇ ਮੰਤਰੀ ਮੰਡਲ 'ਚ ਪੰਜਾਬ ਦੇ ਨੇਤਾਵਾਂ ਤੋਂ ਕੀਤਾ ਕਿਨਾਰਾ, ਪੰਜਾਬ ਦੇ ਅੱਧਾ ਦਰਜਨ ਨੇਤਾਵਾਂ ਨੂੰ ਦਿੱਤਾ ਕਰਾਰਾ ਝਟਕਾ। ਇਸ ਵਾਰ ਕੈਬਨਿਟ 'ਚ ਨਜ਼ਰ ਨਹੀਂ ਆਉਣਗੇ ਪੰਜਾਬ ਨਾਲ ਸੰਬੰਧਿਤ ਪੁਰਾਣੇ ਮੰਤਰੀ। ਡੇਰੇ 'ਚ ਜ਼ਖਮੀ ਹਾਲਤ 'ਚ ਮਿਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਸੰਗਤ ਤੇ ਪ੍ਰਬੰਧਕਾਂ ਵਿਚਾਲੇ ਤਣਾਅ। ਖਬਰ ਮਿਲਣ ਤੇ ਇਲਾਕੇ ਦੀਆਂ ਸੰਗਤਾਂ ਵੱਡੀ ਤਾਦਾਦ 'ਚ ਡੇਰੇ 'ਚ ਪਹੁੰਚਣੀਆਂ ਸ਼ੁਰੂ। ਜੰਮੂ 'ਚ ਸ਼ਰਧਾਲੂਆਂ ਨਾਲ ਭਰੀ ਬੱਸ ਤੇ ਅੱਤਵਾਦੀ ਹਮਲਾ, ਇੱਕ ਬੱਚੇ ਸਣੇ 9 ਜਣਿਆਂ ਦੀ ਹੋਈ ਮੌਤ, 33 ਸ਼ਰਧਾਲੂ ਹੋਏ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੀਐਮ ਮੋਦੀ ਵੱਲੋਂ ਮੰਤਰੀ ਮੰਡਲ 'ਚ ਸ਼ਾਮਿਲ ਕਰਨ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪੰਜਾਬ ਦੇ ਅੱਧਾ ਦਰਜਨ ਨੇਤਾਵਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਇਹ ਗੱਲ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਬਣਾਉਣ ਦੇ ਚੱਲਦੇ ਸਾਹਮਣੇ ਆਈ ਹੈ, ਕਿਉਂਕਿ ਜੇਕਰ ਹਾਰਨ ਦੇ ਬਾਅਦ ਵੀ ਕੇਂਦਰੀ ਮੰਤਰੀ ਬਣਾਉਣ 'ਚ ਸ਼ਾਮਿਲ ਵਰਿਸ਼ਠਤਾ ਤੇ ਨਜ਼ਰ ਮਾਰੀਏ ਤਾਂ ਪਹਿਲਾ ਨੰਬਰ ਕੈਪਟਨ ਦੇ ਪਰਿਵਾਰ ਦਾ ਆਉਂਦਾ, ਜੋ 2022 ਤੋਂ ਪਹਿਲਾਂ ਹੀ ਕਾਂਗਰਸ ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਏ ਸਨ ਤੇ ਪਰਨੀਤ ਕੌਰ ਕੇਂਦਰੀ ਮੰਤਰੀ ਦੇ ਨਾਲ 4 ਵਾਰ ਐਮਪੀ ਰਹਿ ਚੁੱਕੀ ਹੈ, ਪਰ ਉਹਨਾਂ ਦੇ ਪਰਿਵਾਰ ਨੂੰ ਪਹਿਲਾਂ ਤੇ ਹੁਣ ਕੇਂਦਰ ਸਰਕਾਰ ਵਿੱਚ ਕੋਈ ਜਗ੍ਹਾ ਨਹੀਂ ਦਿੱਤੀ ਗਈ। ਪੀਐਮ ਮੋਦੀ ਵੱਲੋਂ ਮੰਤਰੀ ਮੰਡਲ 'ਚ ਸ਼ਾਮਿਲ ਕਰਨ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪੰਜਾਬ ਦੇ ਅੱਧਾ ਦਰਜਨ ਨੇਤਾਵਾਂ ਨੂੰ ਇਹ ਝਟਕਾ ਦਿੱਤਾ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਅਚਲ ਸਾਹਿਬ ਦੇ ਨਜ਼ਦੀਕ ਡੇਰਾ ਕਾਰ ਸੇਵਾ ਦੀਨਪੁਰੀਆ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਰਧ ਤੇ ਜ਼ਖਮੀ ਅੰਗ ਮਿਲਣ ਦਾ ਸਮਾਚਾਰ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਰਧ ਤੇ ਜ਼ਖਮੀ ਅੰਗਾਂ ਨੂੰ ਲੈ ਕੇ ਡੇਰੇ ਦੇ ਪ੍ਰਬੰਧਕਾਂ ਤੇ ਸੰਗਤਾਂ 'ਚ ਸਥਿਤੀ ਤਣਾਅਪੂਰਨ ਬਣ ਗਈ ਹੈ। ਖਬਰ ਮਿਲਣ ਤੇ ਇਲਾਕੇ ਦੀਆਂ ਸੰਗਤਾਂ ਵੱਡੀ ਤਾਦਾਦ 'ਚ ਡੇਰੇ 'ਚ ਪਹੁੰਚਣੀਆਂ ਸ਼ੁਰੂ ਹੋਈਆਂ। ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਗੁਰਮੁਖ ਸਿੰਘ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਭਾਈ ਗੁਰਨਾਮ ਸਿੰਘ ਬਟਾਲਾ ਨੇ ਕਿਹਾ ਕਿ ਕਿਸੇ ਵੱਲੋਂ ਜਾਣਬੁੱਝ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦਾ ਨੁਕਸਾਨ ਤਾਂ ਨਹੀਂ ਕੀਤਾ ਗਿਆ, ਪਰ ਗ੍ਰੰਥੀ ਸਿੰਘ ਦੀ ਅਣਗਹਿਲੀ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋਵੇਂ ਸਰੂਪਾਂ ਦੇ ਅੰਗ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਕੁਝ ਅੰਗ ਜ਼ਖਮੀ ਮਿਲੇ ਨੇ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਲਦ ਦਾ ਵੀ ਨੁਕਸਾਨ ਹੋਇਆ। ਨੇ ਕਿਹਾ ਕਿ ਇਸ ਸੰਬੰਧੀ ਇੱਕ ਰਿਪੋਰਟ ਤਿਆਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜੀ ਜਾਏਗੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਆਏਗਾ ਉਸ ਅਨੁਸਾਰ ਡੇਰੇ ਦੇ ਪ੍ਰਬੰਧਕਾਂ ਤੇ ਗ੍ਰੰਥੀ ਸਿੰਘ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਜੰਮੂ ਡਿਵੀਜ਼ਨ ਦੇ ਰਿਆਸੀ ਜ਼ਿਲ੍ਹੇ 'ਚ ਸ਼ਿਵ ਖੌੜੀ ਧਾਮ ਦੇ ਦਰਸ਼ਨ ਕਰਕੇ ਪਰਤ ਰਹੀ ਸ਼ਰਧਾਲੂਆਂ ਦੀ ਬੱਸ ਤੇ ਅੱਤਵਾਦੀਆਂ ਨੇ ਘਾਤ ਲਾ ਕੇ ਹਮਲਾ ਕਰ ਦਿੱਤਾ। ਅੱਤਵਾਦੀਆਂ ਨੇ ਪਹਿਲਾਂ ਬੱਸ ਡਰਾਈਵਰ ਤੇ ਬਾਅਦ 'ਚ ਬੱਸ 'ਚ ਸਵਾਰ ਸ਼ਰਧਾਲੂਆਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਇਸ ਪਿੱਛੋਂ ਬੱਸ ਬੇਕਾਬੂ ਹੋ ਕੇ ਖੱਡ ਵਿੱਚ ਜਾ ਡਿੱਗੀ, ਜਿਸ ਨਾਲ 9 ਸ਼ਰਧਾਲੂਆਂ ਦੀ ਮੌਤ ਹੋ ਗਈ, ਜਦੋਂ ਕਿ 33 ਜਣੇ ਹੋਰ ਜ਼ਖਮੀ ਹੋਏ ਨੇ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਅੱਤਵਾਦੀ ਮੌਕੇ ਤੋਂ ਭੱਜ ਗਏ। ਕੁਝ ਹੀ ਸਮੇਂ ਬਾਅਦ ਸਥਾਨਕ ਲੋਕਾਂ ਨੇ ਮੌਕੇ ਤੇ ਪੁੱਜ ਕੇ ਬਚਾਅ ਤੇ ਰਾਹਤ ਕਾਰਜ ਸ਼ੁਰੂ ਕੀਤਾ। ਸੂਚਨਾ ਮਿਲਦੇ ਹੀ ਪੁਲਿਸ, ਸੀਆਰਪੀਐਫ, ਫੌਜ ਦੇ ਜਵਾਨ ਵੀ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਸ਼ਰਧਾਲੂਆਂ 'ਚ ਜ਼ਿਆਦਾਤਰ ਯੂਪੀ, ਰਾਜਸਥਾਨ ਤੇ ਦਿੱਲੀ ਦੇ ਲੋਕ ਨੇ ਤੇ ਉਧਰ ਇਸ ਹਮਲੇ ਦੀ ਜ਼ਿੰਮੇਵਾਰੀ ਹਾਲੇ ਤੱਕ ਕਿਸੇ ਅੱਤਵਾਦੀ ਸੰਗਠਨ ਨੇ ਨਹੀਂ ਲਈ ਹੈ।
इनिशियली जो हमें रिपोर्ट्स आई वो यही है कि मिलिटेंट्स घात लगाए बैठे थे और उन्होंने उस बस के ऊपर फायर किया जो कि शिवखोड़ी से निकली थी और टुवर्ड्स कटरा जा रही थी। उसकी वजह से जो ड्राइवर है उसका बैलेंस जो है वो बिगड़ा और वो नीचे बस जो है वो खाई में चली गई। रेस्क्यू ऑपरेशन जो है वो अभी कंप्लीट किया जा चुका है। 9 are feared dead right now and 33 injured हुए हैं। उनको इमीडिएटली नारायणा हॉस्पिटल और डिस्ट्रिक्ट हॉस्पिटल रियासी के लिए एम्बुलेंसेस को निकाल दिया गया है।
ਫਰੀਦਕੋਟ ਦੇ ਹਲਕਾ ਜੈਤੋ ਦੇ ਪਿੰਡ ਦਲ ਸਿੰਘ ਵਾਲਾ ਦੀ ਇੱਕ ਵਿਧਵਾ ਔਰਤ ਵੱਲੋਂ ਜੈਤੋ ਦੇ ਥਾਣਾ ਮੁਖੀ ਐਸਐਚਓ ਗੁਰਮੇਹਰ ਸਿੰਘ ਦੀ ਅਗਵਾਈ ਵਿੱਚ ਐਸਐਚਓ ਦੇ ਗਨਮੈਨ ਤੇ ਉਸ ਦੇ ਘਰ ਦਾਖਲ ਹੋ ਕੇ ਦਰਵਾਜ਼ਿਆਂ ਦੀ ਭੰਨਤੋੜ ਕਰਨ ਦੇ ਦੋਸ਼ ਲਾਏ ਗਏ ਸਨ, ਜਿਸ ਤੋਂ ਬਾਅਦ ਵਿਧਵਾ ਔਰਤ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਜੈਤੋ ਥਾਣੇ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਸੀ, ਜੋ ਕਿ ਐਸਐਚਓ ਜੈਤੋ ਗੁਰਮੇਹਰ ਸਿੰਘ ਤੇ ਦੋ ਹੋਰ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕਰਨ ਤੋਂ ਬਾਅਦ ਚੁੱਕ ਲਿਆ ਗਿਆ। ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਇਸ ਮਸਲੇ ਨੂੰ ਲੈ ਕੇ ਲੰਘੀ 29 ਮਈ ਤੋਂ ਜਥੇਬੰਦੀ ਵੱਲੋਂ ਥਾਣਾ ਜੈਤੋ ਅੱਗੇ ਧਰਨਾ ਦਿੱਤਾ ਜਾ ਰਿਹਾ ਸੀ, ਜਿੱਥੇ ਕਿ ਐਸਪੀ ਜਸਮੀਤ ਸਿੰਘ ਦੀ ਅਗਵਾਈ ਵਿੱਚ ਪੁਲਿਸ ਅਧਿਕਾਰੀਆਂ ਨਾਲ ਸਹਿਮਤੀ ਬਣੀ ਤੇ ਸਹਿਮਤੀ ਤੋਂ ਬਾਅਦ ਜਥੇਬੰਦੀਆਂ ਨੇ ਧਰਨਾ ਚੁੱਕ ਲਿਆ।
ਪੁਲਿਸ ਦਾ ਬੰਦਾ ਮੁਲਾਜ਼ਮ ਹੈ, ਉਹ ਆਪਣੀ ਰਾਖੀ ਵਾਸਤੇ ਹੈ। ਮੇਰੇ ਵਰਗੀ ਖੜੀ ਹੋਊ ਵੀ ਪੁਲਿਸ ਵਾਲਾ ਖੜਾ, ਕੋਈ ਸਾਲਾ ਬੋਲ ਨਹੀਂ ਸਕਦਾ। ਮੈਨੂੰ ਕੀ ਪਤਾ ਮੇਰੀਆਂ ਜਿਹੜਾ ਹੁੰਦਾ ਸੀ ਪੁਲਿਸ ਵਾਲਾ ਹੀ ਪਾ ਲੂਗਾ, ਪਤਾ ਪੁੱਤ ਹੈ। ਤੇ ਉਦੋਂ ਫਿਰ ਕਿਉਂ ਨਾ ਉਹਨਾਂ ਨੇ ਵਰਦੀ ਲਾ ਕੇ ਘੱਲਿਆ ਇਹਨੂੰ ਘਰ ਦੇ? ਉਦੋਂ ਪਤਾ ਲੱਗਦਾ, ਦਸਾਂ ਨੂੰ ਹੋਰ ਵੀ ਲੱਗਦਾ, ਦਸਾਂ ਬੰਦਿਆਂ ਨੂੰ ਹੋਰ ਵੀ ਪਤਾ ਚਾਨਣ ਹੁੰਦਾ ਵੀ ਮਾੜੇ ਕੰਮ ਦਾ ਮਾੜਾ ਨਤੀਜਾ। ਹਾਂਜੀ, ਇਸੇ ਤਰ੍ਹਾਂ ਇਸੇ ਤਰ੍ਹਾਂ ਉੱਥੇ ਮੈਂ ਗੱਲ ਸੁਣੀ ਹੈ ਜੀ ਮਹਾਜਨਾਂ ਤੋਂ।
ਮਹਾਜਨਾਂ ਤੋਂ ਗੱਲ ਸੁਣੀ ਵੀ ਇਹੋ ਜਿਹਾ ਐਸਐਚਓ ਨਾ ਜੰਮਿਆ ਤੇ ਨਾ ਹੀ ਜੰਮਣਾ। ਆਹੀ ਗੱਲ ਗੁੰਡਾਗਰਦੀ ਉੱਥੇ ਕਰਦਾ ਸੀ ਇਹ। ਹਾਂ, ਆਪਾਂ ਤਾਂ ਇਹ ਸੋਚਦੇ ਹਾਂ ਵੀ ਸਾਡੀਆਂ ਅੱਖਾਂ ਦੇ ਮੂਹਰੇ ਮੂੰਹ ਕਾਲਾ ਕੀਤਾ ਜਾਵੇ, ਛਿੱਤਰਾਂ ਦਾ ਹਾਰ ਪਾਇਆ ਜਾਵੇ, ਉਹਨੂੰ ਗਧੇ ਤੇ ਚੜ੍ਹ ਕੇ ਗੇੜਾ ਦਵਾਇਆ ਜਾਵੇ। ਸਾਡੀ ਆਹੀ ਮਾਫੀ।
ਹਰਜਿੰਦਰ ਕੌਰ ਦੀ ਵਿਧਵਾ ਔਰਤ ਹੈ, ਜਿਹੜੇ ਬੱਚੇ ਜਿਹਦੇ ਵਿਦੇਸ਼ ਰਹਿੰਦੇ ਆ, ਰਾਤ ਨੂੰ ਪੁਲਿਸ ਪਾਰਟੀ ਸਿਵਲ ਕੱਪੜਿਆਂ ਦੇ ਵਿੱਚ ਉਹਦੀਆਂ ਕੰਧਾਂ ਟੱਪ ਕੇ ਗਈ ਹੈ, ਉਹਦੀ ਕੋਠੀ ਦੇ ਗੇਟ ਭੰਨੇ ਆ। ਜਦੋਂ ਉੱਥੇ ਰੌਲਾ ਪਿਆ ਆਂਢ ਗੁਆਂਢ, ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਕੀ ਮਨਸ਼ਾ ਸੀ। ਮਨਜੀਤ ਮੀਤਾ, ਉਹ ਵੀ ਸਹਾਇਕ ਹੈ ਐਸਐਚਓ ਸਾਹਿਬ ਦਾ, ਉਹਨੂੰ ਪਤਾ ਹੀ ਉਹਦੀ ਚਾਚੀ ਲੱਗਦੀ ਆ ਇਹ, ਉਹਨੂੰ ਪਤਾ ਸੀ ਕੱਲੀ ਔਰਤ ਆ ਘਰੇ, ਗੁਆਂਢੀਆਂ ਦੀ ਲੜਕੀ ਕੋਲੇ ਪਾਉਂਦੀ ਆ, ਫਿਰ ਵੀ ਉਹਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਕੰਧਾਂ ਟੱਪ ਕੇ ਗਏ ਆ, ਗੁੰਡਾਗਰਦੀ ਕੀਤੀ ਹੈ ਔਰ ਤੇ ਥੱਪੜ ਮਾਰੇ ਆ।
ਪਿਛਲੇ ਦਿਨੀ ਜਲੰਧਰ ਦੇ ਭੋਗਪੁਰ ਇਲਾਕੇ 'ਚ ਪੁਲਿਸ ਤੇ ਗੈਂਗਸਟਰ ਵਿਚਾਲੇ ਮੁਕਾਬਲਾ ਹੋਇਆ। ਜਾਣਕਾਰੀ ਅਨੁਸਾਰ ਦਿਹਾਤੀ ਪੁਲਿਸ ਤੇ ਏਜੀਟੀਐਫ ਦੀ ਟੀਮ ਨੇ ਗੋਲੀਬਾਰੀ ਤੋਂ ਬਾਅਦ ਗੈਂਗਸਟਰ ਰੋਹਿਤ ਰਾਣਾ ਉਰਫ ਮੱਖਣ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਥਾਣਾ ਭੋਗਪੁਰ ਲਿਆਂਦਾ ਗਿਆ ਤੇ ਇਸ ਦੌਰਾਨ ਗ੍ਰਿਫਤਾਰ ਕੀਤੇ ਗਏ ਗੈਂਗਸਟਰ ਰੋਹਿਤ ਰਾਣਾ ਉਰਫ ਮੱਖਣ ਦੀ ਲੱਤ 'ਚ ਸੱਟ ਲੱਗੀ ਸੀ। ਸੱਟ ਜ਼ਿਆਦਾ ਗੰਭੀਰ ਹੋਣ ਕਾਰਨ ਗੈਂਗਸਟਰ ਰੋਹਿਤ ਰਾਣਾ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਹੁਣ ਗੈਂਗਸਟਰ ਰੋਹਿਤ ਦਾ ਇਲਾਜ ਚੱਲ ਰਿਹਾ। ਇਸ ਦੌਰਾਨ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਰਹੀ ਹੈ। ਉੱਥੇ ਇਸ ਪੂਰੇ ਮਾਮਲੇ ਦੀ ਕਵਰੇਜ ਕਰਨਗੇ ਪੱਤਰਕਾਰਾਂ ਨਾਲ ਵੀ ਪੁਲਿਸ ਮੁਲਾਜ਼ਮ ਭਿੜਦੇ ਦਿਖਾਈ ਦਿੱਤੇ ਤੇ ਕਾਫੀ ਬਹਿਸਬਾਜ਼ੀ ਵੀ ਹੋਈ। ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਜਲੰਧਰ ਦੇ ਭੋਗਪੁਰ ਵਿਖੇ ਪੁਲਿਸ ਤੇ ਗੈਂਗਸਟਰ ਵਿਚਾਲੇ ਮੁਕਾਬਲਾ ਚੱਲਿਆ ਸੀ, ਜਿਸ ਦੌਰਾਨ ਗੈਂਗਸਟਰ ਰੋਹਿਤ ਰਾਣਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਇਸ ਦੌਰਾਨ ਕੁਝ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਸਨ ਤੇ ਗੈਂਗਸਟਰ ਵੀ ਜ਼ਖਮੀ ਹੋਇਆ ਸੀ ਤੇ ਗੈਂਗਸਟਰ ਨੂੰ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ। ਉੱਥੇ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੱਤਰਕਾਰਾਂ ਨਾਲ ਹੋਈ ਬਹਿਸਬਾਜ਼ੀ ਦੀ ਉਹ ਮਾਫੀ ਮੰਗਦੇ ਨੇ ਤੇ ਜੋ ਪੁਲਿਸ ਮੁਲਾਜ਼ਮਾਂ ਨਾਲ ਪੱਤਰਕਾਰਾਂ ਦੀ ਬਹਿਸ ਹੋਈ ਹੈ ਉਹ ਮਿਸ ਅੰਡਰਸਟੈਂਡਿੰਗ ਦੇ ਵਿੱਚ ਹੋਈ।
ਏਪੀਐਸ ਭੋਗਪੁਰ 'ਚ ਨਾ ਮਮੰਦਪੁਰ ਪਿੰਡ ਪੈਂਦਾ, ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ। ਦੌਰਾਨੇ ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ। ਹਾਂਜੀ।
ਤੇ ਕਿੰਨੇ ਮੁਲਾਜ਼ਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ? ਤੇ ਮੁਲਾਜ਼ਮਾਂ ਤੇ ਵੀ ਗੋਲੀ ਕੋਈ ਲੱਗੀ ਹੈ?
ਹਾਂਜੀ ਹਾਂਜੀ, ਲੱਗੀ ਸੀ। ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਇਹ ਆਪਾਂ ਜੁਡੀਸ਼ੀਅਲ ਦਾ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕੱਲ ਕੋਰਟ ਨੇ, ਇਹਨੂੰ ਆਪਾਂ ਕਪੂਰਥਲੇ ਜੇਲ੍ਹ ਚ ਲਗਾਇਆ, ਜਿਹਨਾਂ ਨੇ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ, ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਗੁਰੂ ਨਾਨਕ ਹਸਪੀਟਲ।
ਸਰ, ਇਹ ਕੀ ਕੀ ਨਾਮ ਹੈ ਬੰਦੇ ਦਾ?
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ ਬੰਦਾ?
ਆਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਨਹੀਂ, ਵਾਰਦਾਤ ਕਦੋਂ ਹੋਈ ਸੀ?
ਰੋਹਿਤ ਕੁਮਾਰ ਏਲੀਅਸ ਮੱਖਣ।
ਵਾਰਦਾਤ ਕਿਦੋਂ ਹੋਈ?
ਹਾਂਜੀ, ਇਹ 30 ਨੂੰ ਹੋਈ ਹੈ ਜੀ, 29/5 ਨੂੰ।
ਵਾਰਦਾਤ ਅੱਛਾ, ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਸੀ?
ਹਾਂਜੀ, ਦੋ ਫਾਇਰ ਹੋਏ ਜੀ ਇਹਦੇ ਤੇ। ਹਾਂਜੀ।
ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤਿਆਂ 'ਚ ਪਹਿਲਾਂ ਹੀ ਕੜਵਾਹਟ ਚੱਲ ਰਹੀ ਹੈ, ਮਗਰ ਉਸ ਦੀ ਤਾਜ਼ਾ ਉਦਾਹਰਨ ਉਦੋਂ ਦੇਖਣ ਨੂੰ ਮਿਲੀ ਜਦੋਂ ਨੂਰਪੁਰ ਬੇਦੀ ਖੇਤਰ ਦੇ ਪਿੰਡ ਡੂਮੇਵਾਲ ਦੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਭਾਰਤ ਤੋਂ ਰਵਾਨਾ ਹੋਏ ਗੁਰਸਿੱਖ ਤੇ ਨਿਹੰਗ ਸਿੰਘ ਦੇ ਬਾਣੇ 'ਚ ਸਜੇ ਮਨਦੀਪ ਸਿੰਘ ਨੂੰ ਪਾਕਿਸਤਾਨ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਵੱਲੋਂ ਕਈ ਘੰਟਿਆਂ ਦੀ ਗੈਰ ਜ਼ਰੂਰੀ ਪੁੱਛਗਿੱਛ ਦੌਰਾਨ ਬਦਸਲੂਕੀ ਕਰਕੇ ਵਾਪਿਸ ਬੇਰੰਗ ਭੇਜ ਦਿੱਤਾ ਗਿਆ। ਇਸ ਸਬੰਧ ਵਿੱਚ ਸਵੇਰੇ ਪਿੰਡ ਡੂਮੇਵਾਲ ਵਿਖੇ ਪਹੁੰਚੇ ਮਨਦੀਪ ਸਿੰਘ ਨੇ ਆਪਣੀ ਹੱਡਬੀਤੀ ਸੁਣਾਉਂਦੇ ਦੱਸਿਆ ਕਿ ਉਹ 8 ਜੂਨ ਨੂੰ ਆਪਣੇ ਘਰ ਤੋਂ ਰਾਤ ਕਰੀਬ 3:30 ਵਜੇ ਰਵਾਨਾ ਹੋਏ, ਜਿਨ੍ਹਾਂ ਅੱਗੇ ਫਿਰੋਜ਼ਪੁਰ ਦੇ ਜਥੇ ਨਾਲ ਪਾਕਿਸਤਾਨ ਜਾਣਾ ਸੀ। ਉਹਨਾਂ ਦੱਸਿਆ ਕਿ ਸਵੇਰੇ ਅਟਾਰੀ ਬਾਰਡਰ ਤੇ ਪਹੁੰਚਿਆ, ਜਿਸ ਤੋਂ ਬਾਅਦ ਭਾਰਤੀ ਦੂਤਾਵਾਸ ਦੇ ਅਧਿਕਾਰੀਆਂ ਨੇ ਦਸਤਾਵੇਜ਼ ਚੈੱਕ ਕਰਨ ਤੋਂ ਬਾਅਦ ਉਸ ਨੂੰ ਸਵੇਰੇ 8:30 ਵਜੇ ਸਰਹੱਦ ਪਾਰ ਭੇਜ ਦਿੱਤਾ, ਜਿਸ ਤੋਂ ਬਾਅਦ ਪਾਕਿਸਤਾਨ ਦੇ ਅਧਿਕਾਰੀਆਂ ਨੇ ਇਮੀਗ੍ਰੇਸ਼ਨ ਉਪਰੰਤ ਉਸ ਨੂੰ ਪਾਸਪੋਰਟ ਤੇ ਮੋਹਰ ਲਗਾ ਕੇ ਅੱਗੇ ਭੇਜਿਆ।
ਜਿਹੜੇ ਵੀ ਗੁਰੂ ਘਰਾਂ ਨੂੰ ਅਸੀਂ ਦਰਸ਼ਨ ਕਰਨ ਜਾਂਦੇ ਹਾਂ, ਜਿੱਥੇ ਇੰਨਾ ਖਰਚਾ ਆਉਂਦਾ, ਇੰਨਾ ਕੀਤਾ, ਤੇ ਉੱਥੇ ਵੀ ਉਹ ਜਿਹੜੇ ਗਰੀਬ ਬੰਦੇ ਆ ਨਾ, ਤੇ ਉਹਨਾਂ ਨੂੰ ਇੱਕ ਨਾ ਮਾਤਰ ਭਲਾ ਲਾ ਦਿੱਤਾ ਜਾਵਾ, ਚਲੋ ਥੋੜ੍ਹਾ ਲਾ ਦਿੱਤਾ ਜਾਵਾ ਜਿੰਨੇ ਕੁ ਨਾਲ ਕੋਈ ਦੇ ਸਕਾ, ਤੇ ਕਈ ਗਰੀਬ ਬੰਦੇ ਨਹੀਂ ਦੇ ਸਕਦੇ ਆ। ਇਸ ਕਰਕੇ ਉਹਦੇ ਬਾਰੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਬਈ ਜਿੰਨਾ ਘੱਟ ਹੋ ਸਕਾ ਉਨਾ ਕਰਨਾ ਚਾਹੀਦਾ, ਤਾਂ ਜੋ ਕਿ ਸਿੱਖ ਸੰਗਤਾਂ ਉੱਥੇ ਜਾਣ। ਪਰ ਜ਼ਿਆਦਾਤਰ ਦੁੱਖ ਨਾਲ ਕਹਿੰਦਾ ਮੈਂ ਇੱਕ ਗੱਲ ਵੀ ਅਸੀਂ ਅਰਦਾਸ ਦੇ ਵਿੱਚ ਤਾਂ ਕਹਿੰਦੇ ਹਾਂ ਵੀ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ ਮਹਾਰਾਜ ਜੀ, ਪਰ ਸੰਗਤਾਂ ਵੀ ਜਾਂਦੀਆਂ ਨੇ।
ਅੱਜ ਦਰਸ਼ਨ ਖੁੱਲ੍ਹੇ ਨਹੀਂ ਹੈਗੇ ਉਹ।
ਸੰਗਤਾਂ ਹੀ ਨਹੀਂ ਜਾਂਦੀਆਂ। ਕਾਹਤੇ ਨਹੀਂ ਜਾਂਦੀਆਂ ਮੈਨੂੰ ਨਹੀਂ ਪਤਾ ਇਹ ਕਾਰਨ ਕਿਆ, ਲੋਕਾਂ ਦੇ ਮਨਾਂ ਦੇ ਵਿੱਚ ਕਿਆ, ਕਾਹਤੇ ਨਹੀਂ ਜਾਂਦੇ। ਇੰਨਾ ਖਰਚਾ ਹੋਣ ਦੇ ਬਾਵਜੂਦ ਵੀ ਜੇ ਸਾਰੀ ਦਿਹਾੜੀ 'ਚ 10-20 ਬੰਦੇ ਜਾਣ ਤਾਂ ਫਿਰ ਕਿਆ ਹੈ। ਪਹਿਲਾਂ ਤਾਂ ਅਸੀਂ 70 ਸਾਲ ਤੇ ਉਸ ਗੁਰਧਾਮਾਂ ਨੂੰ ਦੂਰ ਤੇ ਦੂਰਬੀਨ ਨਾਲ ਦੇਖਦੇ ਰਹੇ, ਅੱਜ ਕੋਲ ਜਾਣ ਦਾ ਮੌਕਾ ਹੈ ਤੇ ਅਸੀਂ ਜਾਂਦਾ ਨਹੀਂ ਉੱਥੇ। ਉੱਥੇ ਮੋਹਰ ਨਹੀਂ ਲੱਗਦੀ, ਪਾਸਪੋਰਟ ਜ਼ਰੂਰੀ ਹੈ ਪਰ ਮੋਹਰ ਨਹੀਂ ਲੱਗਦੀ ਹੈ। ਤੇ ਸਰਕਾਰ ਨੂੰ ਵੀ ਮੈਂ ਇਹੀ ਅਪੀਲ ਕਰਦਾ ਵੀ ਉੱਥਾ ਵੀ ਜਿਹੜਾ ਉਹ ਚਾਰਜ ਹੈ ਥੋੜ੍ਹਾ ਘਟਾਇਆ ਜਾਵੇ, ਤਾਂ ਜੋ ਕਿ ਜਿੰਨੇ ਗਰੀਬ ਬੰਦੇ ਸਾਡੇ ਵਰਗੇ ਜਾਂ ਹੋਰ ਸਾਰੇ ਦਰਸ਼ਨ ਕਰ ਸਕਣ।
ਮਾਮਲਾ ਅੰਮ੍ਰਿਤਸਰ ਦੇ ਤਾਰਾਂਵਾਲਾ ਪੁਲ ਤੋਂ ਸਾਹਮਣੇ ਹੈ, ਜਿੱਥੇ ਸਕੂਲਾਂ ਵਿੱਚ ਪਈਆਂ ਛੁੱਟੀਆਂ ਦੇ ਚੱਲਦੇ ਬੱਚੇ ਨਹਾਉਣ ਚਲੇ ਗਏ ਤੇ ਨਹਾਉਂਦੇ ਹੋਏ ਮਕਬੂਲਪੁਰਾ ਇਲਾਕੇ ਦੇ 4 ਬੱਚੇ ਡੂੰਘੇ ਪਾਣੀ ਚਲੇ ਗਏ, ਜਿੱਥੇ ਮੌਜੂਦ ਲੋਕਾਂ ਵੱਲੋਂ 3 ਬੱਚਿਆਂ ਨੂੰ ਤਾਂ ਡੁੱਬਣ ਤੋਂ ਬਚਾ ਲਿਆ ਗਿਆ, ਪਰ ਚੌਥੇ ਬੱਚੇ ਦਾ ਅਜੇ ਤੱਕ ਕੋਈ ਸੁਰਾਗ ਹੱਥ ਨਹੀਂ ਲੱਗਿਆ। ਫਿਲਹਾਲ ਗੋਤਾਖੋਰਾਂ ਵੱਲੋਂ ਇਸ ਸੰਬੰਧੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਮਕਬੂਲਪੁਰਾ ਦੇ ਕੁਝ ਬੱਚੇ ਨਹਿਰ 'ਚ ਨਹਾਉਣ ਗਏ ਸਨ, ਪਰ ਨਹਿਰ ਦੇ ਡੂੰਘੇ ਪਾਣੀ ਵਿੱਚ 4 ਬੱਚੇ ਨਹਾਉਂਦੇ ਡੁੱਬਣ ਲੱਗੇ ਤਾਂ ਉੱਥੇ ਮੌਜੂਦ ਲੋਕਾਂ ਵੱਲੋਂ 3 ਬੱਚਿਆਂ ਨੂੰ ਤਾਂ ਬਚਾ ਲਿਆ ਗਿਆ, ਪਰ ਇੱਕ ਬੱਚਾ ਅਜੇ ਵਿੱਚ ਨਦਾਰਦ ਦੱਸਿਆ ਜਾ ਰਿਹਾ ਹੈ, ਜਿਸ ਦੀ ਭਾਲ ਗੋਤਾਖੋਰ ਕਰ ਰਹੇ ਨੇ ਤੇ ਫਿਲਹਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਪ੍ਰਸ਼ਾਸਨ ਕੋਲੋਂ ਬੱਚੇ ਦੀ ਭਾਲ ਦੀ ਮੰਗ ਕੀਤੀ ਹੈ।
ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ।
ਹੂੰ ਹੂੰ
ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ, ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ।
ਅੱਛਾ ਜੀ। ਹੂੰ
ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ, ਪਰ ਉਹ ਬੱਚਾ ਨਹੀਂ ਲੱਭਾ, ਜਿਸ ਦਾ ਨਾਮ ਹੈ ਸਮੀਰ, ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ।
ਹੂੰ ਹੂੰ
ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹੈਲਪ ਮਦਦ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ।
ਹੂੰ ਹੂੰ ਅੱਛਾ ਜੀ।
ਤੇ
ਪੰਜਾਬ ਭਵਨ ਸਰੀ ਕੈਨੇਡਾ ਵਿਚਕਾਰ ਪੰਜਾਬੀ ਭਾਸ਼ਾ ਤੇ ਸਾਹਿਤ ਤੌਰ ਤੇ ਪ੍ਰਵਾਸੀ ਪੰਜਾਬੀ ਸਾਹਿਤ ਨੂੰ ਪ੍ਰਫੁੱਲਿਤ ਕਰਨ ਲਈ ਅਕਾਲ ਕੌਂਸਲ ਗੁਰਸਾਗਰ ਮਸਤੂਆਣਾ ਦੇ ਨਾਲ ਦਸਤਾਵੇਜ਼ ਸਾਈਨ ਕੀਤੇ ਗਏ, ਜਿਸ ਨੂੰ ਲੈ ਕੇ ਪੰਜਾਬ ਭਵਨ ਸਰੀ ਕੈਨੇਡਾ ਦੇ ਚੇਅਰਮੈਨ ਸੁੱਖੀ ਬਾਠ ਤੇ ਅਕਾਲ ਕੌਂਸਲ ਦੇ ਜਨਰਲ ਸਕੱਤਰ ਸਿੰਘ ਖਹਿਰਾ ਵੱਲੋਂ ਸੰਗਰੂਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਮੀਡੀਆ ਨਾਲ ਗੱਲ ਕਰਦੇ ਹੋਏ ਸੁੱਖੀ ਬਾਠ ਨੇ ਦੱਸਿਆ ਕਿ ਮਾਂ ਬੋਲੀ ਪੰਜਾਬੀ ਭਾਸ਼ਾ, ਸੱਭਿਆਚਾਰ ਤੇ ਵਿਸ਼ੇਸ਼ ਤੌਰ ਤੇ ਪੰਜਾਬੀ ਸਾਹਿਤ ਨੂੰ ਪ੍ਰਫੁੱਲਿਤ ਕਰਨ ਲਈ ਉਹਨਾਂ ਵੱਲੋਂ ਬੱਚਿਆਂ ਨੂੰ ਪੰਜਾਬੀ ਸਾਹਿਤ ਦੇ ਨਾਲ ਜੋੜਨ ਲਈ ਸ਼ੁਰੂ ਕੀਤੀ ਗਈ ਨਵੀਆਂ ਕਲਮਾਂ ਨਵੀਂ ਉਡਾਨ ਮੁਹਿੰਮ ਨੂੰ ਅੱਗੇ ਵਧਾਉਣ ਲਈ ਅਕਾਲ ਕੌਂਸਲ ਨੂੰ ਇਸ ਮੁਹਿੰਮ ਵਿੱਚ ਸ਼ਾਮਿਲ ਕੀਤਾ ਗਿਆ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚੀਆਂ। ਇਸ ਮੌਕੇ ਸੰਗਤਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਗਿਆਨੀ ਰਾਜਦੀਪ ਸਿੰਘ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਜੀ ਨੂੰ ਜਦੋਂ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ, ਇਹ ਆਗਿਆ ਕੀਤੀ ਸੀ ਕਿ ਪਾਵਨ ਪਵਿੱਤਰ ਸਰੋਵਰ ਦੇ ਵਿੱਚ ਆਪ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਤਿਆਰ ਕਰਨੀ। ਆਪ ਜੀ ਨੇ ਪਿਤਾ ਗੁਰਦੇਵ ਦਾ ਹੁਕਮ ਮੰਨ ਕੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤਿਆਰ ਕਰਵਾਇਆ, ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਜੀ ਵਿਖੇ ਗੁਰੂ ਸਾਹਿਬਾਨ ਭਗਤਾਂ ਦੀ, ਭੱਟਾਂ ਦੀ, ਹੋਰ ਗੁਰਸਿੱਖਾਂ ਦੀ ਬਾਣੀ ਇਕੱਤਰ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਕਰਵਾਇਆ। ਇਹ ਪਾਵਨ ਪਵਿੱਤਰ ਬਾਣੀ ਸਾਨੂੰ ਇਹ ਸੇਧ ਦਿੰਦੀ ਹੈ ਕਿ ਕੋਈ ਵੀ ਮਨੁੱਖ ਇਸ ਨੂੰ ਭਾਵਨਾ ਨਾਲ ਪੜ੍ਹਦਾ, ਕੀਰਤਨ ਰੂਪ ਵਿੱਚ ਗਾਉਂਦਾ ਜਾਂ ਸੁਣਦਾ, ਉਹਦਾ ਲੋਕ ਪਰਲੋਕ ਸਫਲਾ ਹੋ ਜਾਂਦਾ। ਕੋਈ ਗਾਵੇ ਕੋ ਗੁਣ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਆਓ ਆਪਾਂ ਵੀ ਪ੍ਰਣ ਕਰੀਏ, ਗੁਰੂ ਵਾਲੇ ਬਣੀਏ, ਬਾਣੀ ਬਾਣੇ ਦੇ ਧਾਰਨੀ ਹੋਈਏ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।